ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ। ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਸੰਗਤ ਦੀ ਰਸਨਾ ਤੇ ਵਸਦਾ ਭਗਵਾਨ ਪਿਆਰਾ, ਸੰਗਤ ਦੀ ਰਸਨਾ ਤੇ ਵਸਦਾ ਭਗਵਾਨ ਦਾ ਹੈ। ਸੰਗਤ ਦੀ ਰਸਨਾ ਤੇ ਵਸਦਾ ਭਗਵਾਨ ਪਿਆਰਾ। ਸੰਗਤ ਦੀ ਰਸਨਾ ਤੇ ਵਸਦਾ ਭਗਵਾਨ ਪਿਆਰਾ। ਸੰਗਤ ਦੀ ਰਸਨਾ ਤੇ ਵਸਦਾ ਭਗਵਾਨ ਪਿਆਰਾ, ਸੰਗਤ ਦੀ ਰਸਨਾ ਤੇ ਵਸਦਾ ਭਗਵਾਨ ਪਿਆਰਾ।
ਜਿਸ ਤਰ੍ਹਾਂ ਦੇਵਤਿਆਂ ਨੇ ਫੁੱਲ ਵਰਸਾਏ ਨੇ, ਪਰੀਆਂ ਨੇ ਮੰਗਲ ਗਾਏ ਨੇ, ਪਟਨੇ ਦੀ ਧਰਤੀ ਦੇ ਉੱਤੇ ਵਧਾਈਆਂ ਹੀ ਵਧਾਈਆਂ ਦੀ ਗੂੰਜ ਪੈ ਰਹੀ ਹੈ। ਉਸ ਸਮੇਂ ਦਾ ਨਗਮਾ ਆਪ ਜੀ ਦੀ ਸੇਵਾ ਦੇ ਵਿੱਚ।
ਧਰਤੀ ਵੱਡ ਮੋਤੀ।
ਅਮਰ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ ਇੱਕ।
ਲੈ ਕੇ ਚੇਲਿਆਂ ਨੂੰ ਭੀਖਮ ਫਕੀਰ ਨੇ ਘੇਰਾ ਪਟਨੇ ਸ਼ਹਿਰ ਵਿੱਚ ਲਾਇਆ। ਲੈ ਕੇ ਚੇਲਿਆਂ ਨੂੰ ਭੀਖਮ ਫਕੀਰ ਨੇ ਘੇਰਾ ਪਟਨੇ ਸ਼ਹਿਰ ਵਿੱਚ ਲਾਇਆ। ਮਾਤਾ ਗੁਜਰੀ ਦੇ ਦਰ ਉੱਤੇ ਆਣ ਕੇ ਬਈ, ਮਾਤਾ ਗੁਜਰੀ ਦੇ ਦਰ ਉੱਤੇ ਆਣ ਕੇ ਹੁਕਮ ਭੀਖਮ ਨੇ ਆਖਿਆ ਸੁਣਾਇਆ।
ਉਹਨਾਂ ਨੂੰ ਬੇਨਤੀ ਹੈ ਕਿ ਉਹ ਸਰੋਪਾ ਦੇਣ ਦੀ ਕਿਰਪਾਲਤਾ ਕਰਨ ਜੀ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਭਾਈ, ਸਾਰੀ ਸੰਗਤ ਨੇ ਨਗਰ ਕੀਰਤਨ ਨਾਲ ਪਰਿਕਰਮਾ ਕਰਨੀ ਹੈ, ਗੁਰੂ ਦੇ ਹਰਜਸ ਕੀਰਤਨ ਗਾਉਣੇ ਆ, ਸੁਣਨੇ ਆ। ਸੋ ਬੇਨਤੀ ਹੈ ਕਿ ਭਾਈ ਕੋਈ ਵੀ ਘਰ ਨੂੰ ਜਾਣ ਦੀ ਕਿਰਪਾਲਤਾ ਨਾ ਕਰੇ। ਸੋ ਨਿਹਾਲ। ਸੋ ਸ਼ਹੀਦ ਭਗਤ ਸਿੰਘ ਪ੍ਰਬੰਧਕ ਕਮੇਟੀ ਦੇ ਮੈਂਬਰ।
ਲੱਗੋ।
ਬੋਲੇ ਸਤਿ ਸ੍ਰੀ ਅਕਾਲ। ਧੰਨਵਾਦ। ਸੰਤ ਜਨਾ। ਹਰ ਜਸ ਗਾਇਓ ਜੀ ਮਿਲ ਕੇ ਸੰਤ ਜਨਾ, ਹਰ ਜਸ ਗਾਇਓ ਜੀ ਮਿਲ ਕੇ ਸੰਤ ਜਨਾ। ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ।
ਕੀਰਤਨ ਹੋ ਕੇ ਹਟਿਆ। ਇਸੇ ਤਰ੍ਹਾਂ ਫਕੀਰ ਨੇ ਉਹ ਫੁੱਲਾਂ ਦਾ ਸਹਾਰਾ ਲਿਆ, ਫੁੱਲਾਂ ਦੇ ਨਾਲ ਤੁਰਿਆ ਜਾਂਦਾ ਜਾਂਦਾ ਮਾਤਾ ਗੁਜਰੀ ਜੀ ਦੇ ਮਕਾਨ ਦੇ ਕੋਲੇ ਪਹੁੰਚ ਗਏ ਨੇ। ਦੇਖਿਆ ਵੀ ਇਹ ਰਸਤਾ ਇੱਥੋਂ ਬੰਦ ਹੋ ਗਿਆ, ਇਹ ਜਿਹੜਾ ਮਕਾਨ ਆ, ਇਹ ਮੇਰੇ ਪਿਆਰੇ ਦਾ ਮਕਾਨ ਆ ਗਿਆ, ਜਿੱਥੇ ਉਹਨਾਂ ਨੇ ਅਵਤਾਰ ਧਾਰਿਆ। ਪਿਆਰ ਵਾਲਿਓ, ਨਾਲ ਕੁਝ ਮੁਰੀਦ ਨੇ, ਆਵਾਜ਼ ਮਾਰੀ ਆ, ਓ ਭਾਈ ਗੁਰਮੁਖ ਪਿਆਰਿਓ, ਆਪ ਜੀ ਦੇ ਗ੍ਰਹਿ ਵਿਖੇ ਅਕਾਲ ਪੁਰਖ ਵਾਹਿਗੁਰੂ ਨੇ ਐਸੀ ਰੂਹ ਭੇਜੀ ਆ, ਐਸਾ ਰਹਿਬਰ ਭੇਜਿਆ, ਜਿਹਨਾਂ ਵਰਗਾ ਨਾ ਹੀ ਦੁਨੀਆ ਤੇ ਕੋਈ ਹੋਇਆ ਤੇ ਨਾ ਹੀ ਹੋਣਾ। ਅਸੀਂ ਉਹਦੇ ਕਹਿਣ ਦੇ ਉੱਤੇ ਸੋਹਣਿਆਂ ਬਹਾਦਰਾਂ ਦੇ ਵਿੱਚ ਲਿਆ ਕੇ ਸਾਈਂ ਜੀ ਨੂੰ ਦਰਸ਼ਨ ਕਰਵਾਏ ਗਏ ਨੇ ਬਾਲ ਗੋਬਿੰਦ ਰਾਏ ਦੇ। ਗੁਰਮੁਖ ਪਿਆਰਿਓ, ਦੋ ਕੁੱਜੀਆਂ ਲਈਆਂ, ਇੱਕ ਦੇ ਵਿੱਚ ਪਾਣੀ ਤੇ ਇੱਕ ਦੇ ਵਿੱਚ ਦੁੱਧ, ਮਤਲਬ ਇੱਕ ਹਿੰਦੂਆਂ ਦੀ ਤੇ ਇੱਕ ਮੁਸਲਮਾਨਾਂ ਦੀ। ਵੀ ਦੇਖਾਂਗੇ ਵੀ ਜਿਹੜਾ ਔਰੰਗਜ਼ੇਬ ਬਾਦਸ਼ਾਹ ਸੀ, ਉਹ ਕਹਿੰਦਾ ਸੀ ਮੈਂ ਦੋ ਧਰਮਾਂ ਤੋਂ ਇੱਕ ਬਣਾਊਂ। ਮੇਰੇ ਪਾਤਸ਼ਾਹ ਕਹਿੰਦੇ ਦੋ ਦੇ ਵਿੱਚ ਦੋ ਧਰਮ ਤੋਂ ਤਿੰਨ ਧਰਮ ਬਣਾਊਂਗਾ। ਗੁਰਮੁਖ ਪਿਆਰਿਓ, ਇਹੀ ਗੱਲ ਸਾਰੀ ਆਪਣੇ ਚੇਲਿਆਂ ਨੂੰ ਦੱਸੀ, ਮੁਰੀਦਾਂ ਨੂੰ ਦੱਸੀ। ਇਹ ਆ ਖੁਦਾ ਦਾ ਪਿਆਰਾ, ਅੱਲਾ ਦਾ ਪਿਆਰਾ, ਗੋਬਿੰਦ ਰਾਏ ਦੇ ਰੂਪ ਦੇ ਵਿੱਚ ਆਇਆ ਗੁਰੂ ਪਿਆਰਾ।
ਤੇ ਸੋ ਜ਼ਰੂਰੀ ਬੇਨਤੀ ਹੈ ਇੱਕ ਸੰਗਤ ਦੇ ਚਰਨਾਂ ਦੇ ਵਿੱਚ ਕਿ ਪਿਛਲੇ ਪੜਾਅ ਤੇ ਇੱਕ ਸਾਡੀ ਭੈਣ ਜੀ ਦਾ ਬਟੂਆ ਗਿਰ ਗਿਆ ਕਿਤੇ। ਜੇ ਕਿਸੇ ਨੂੰ ਵੀ ਸੰਗਤ ਦੇ ਵਿੱਚ ਮਿਲਿਆ ਤਾਂ ਸਾਡੇ ਕੋਲ ਪਹੁੰਚਾ ਦੇਵੇ। ਬਹੁਤ ਧੰਨਵਾਦ ਸੱਜਣ ਦਾ। ਸੋ ਕਿਸੇ ਭੈਣ ਦਾ ਪਰਸ ਪਿਛਲੇ ਪੜਾਅ ਤੇ ਸ਼ਿੰਦਰ ਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਅਗਲਾ ਪੜਾਅ ਜਿਹੜਾ ਆਪਣਾ ਕਲੋਨੀਆਂ ਵਿਖੇ ਹੈ, ਗਰਾਊਂਡ ਦੇ ਕੋਲ। ਸੋ ਸਾਰੀ ਸੰਗਤ ਨੇ ਨਾਲ ਜਾਣ ਦੀ ਕਿਰਪਾਲਤਾ ਕਰਨੀ। ਜਿਹੜੇ ਸੇਵਾਦਾਰ ਵੀਰ ਲੰਗਰ ਲਾਉਂਦੇ ਨੇ, ਉਹਨਾਂ ਨੂੰ ਬੇਨਤੀ ਹੈ ਭਾਈ, ਲੰਗਰ ਦੇ ਸਮਾਪਤੀ ਤੋਂ ਬਾਅਦ।
ਤੇਰੇ ਨਾਮ ਦੀ
ਚੜ੍ਹਦੀ ਕਲਾ ਹੋਵੇ, ਤੇਰੇ ਨਾਮ ਦੀ ਚੜ੍ਹਦੀ ਕਲਾ ਹੋਵੇ।
ਉਸ ਸਮੇਂ ਦਾ ਸੀਨ ਆਪ ਜੀ ਦੀ ਸੇਵਾ ਵਿੱਚ ਦੌਲਤ ਵਾਲੇ ਢਾਡੀ ਜੱਥੋ ਬੜੇ ਪਿਆਰ ਨਾਲ ਸੁਣਦੇ ਜਾਣਾ ਸੀ। ਦੁਨਿਆਵੀ ਅੱਖੀਆਂ ਨੇ ਨੂਰ ਦਾ ਤਖਤ ਤੇਰੀ ਸਹਿਣਾ, ਦਰਸ਼ਨ ਜੇ ਕਰਨੇ ਆ ਪਰਦਾ ਖੋਲ ਦੇਖ ਦੇਵੇ ਨੈਣਾ।
ਦਰਸ਼ਨ ਜੇ ਕਰਨੇ ਆ, ਪੰਡ ਤਾਂ ਖੋਲ ਦੇਖ ਦੇਵ ਡੇਰਾ। ਆਪ ਪਿਆਸਣ ਤੋਂ ਉੱਠਿਆ ਤੇ ਪਿਆਸਣ ਤੋਂ ਨਿਉ ਕੇ ਸਿਰ ਚਰਨਾਂ ਦੇ ਧਰਦਾ। ਸਤਿਗੁਰ ਜੀ ਮਿਹਰ ਕਰੋ, ਬਾਰੰਬਾਰ ਡੰਡੌਤਾਂ ਕਰਦਾ। ਸਤਿਗੁਰ ਜੀ ਮਿਹਰ ਕਰੋ, ਬਾਰੰਬਾਰ।
ਸਤਿ ਸ੍ਰੀ ਅਕਾਲ।
ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ।
ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ। ਮੈਨੂੰ ਪੁੱਤਰ ਚਾਹੀਦਾ, ਪੁੱਤਰ ਦੀ ਦਾਤ ਚਾਹੀਦੀ ਹੈ। ਬਾਲਾ ਪ੍ਰੀਤਮ ਕਹਿਣ ਲੱਗੇ, ਕਿਹੋ ਜਿਹਾ ਪੁੱਤਰ ਚਾਹੀਦਾ? ਰਾਣੀ ਮਹਿਣੀ ਕਹਿਣ ਲੱਗੀ, ਬਾਲਾ ਪ੍ਰੀਤਮਾ, ਤੇਰੇ ਵਰਗਾ ਪਿਆਰਾ ਜਿਹਾ ਪੁੱਤਰ ਚਾਹੀਦਾ, ਸੋਹਣਾ ਸੁਨੱਖਾ, ਪਰਮੇਸ਼ਰ ਦੀ ਭਜਨ ਬੰਦਗੀ ਕਰਨ ਵਾਲਾ, ਦਿਲਾਂ ਨੂੰ ਮੋਹਣ ਵਾਲਾ, ਤੇਰੇ ਵਰਗਾ ਪੁੱਤਰ ਚਾਹੀਦਾ। ਗੋਦ ਦੇ ਵਿੱਚ ਬੈਠੇ ਨੇ ਰਾਣੀ ਮਹਿਣੀ ਦੇ। ਬਾਲ ਗੋਬਿੰਦ ਰਾਏ ਕਹਿਣ ਲੱਗੇ, ਮਾਤਾ ਜੀ, ਜੇ ਤੁਹਾਨੂੰ ਮੇਰੇ ਵਰਗਾ ਪੁੱਤਰ ਚਾਹੀਦਾ ਨਾ, ਅੱਜ ਤੋਂ ਮੈਂ ਹੀ ਤੇਰਾ ਪੁੱਤਰ ਹਾਂ। ਗੱਜ ਕੇ ਆਖੋ, ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਹੀ ਬਣਾਇਆ। ਰਾਣੀ ਮਹਿਣੀ ਮਨ ਦੀ ਖੁਸ਼, ਮਨ ਦੀ ਸਭ ਦੀ ਮਨ ਦੀ ਮਨੋਭਾਵਨਾ ਪੂਰੀਆਂ ਕੀਤੀਆਂ। ਗੁਰਮੁਖ ਪਿਆਰੇ, ਉਧਰੋਂ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਪਰਿਵਾਰ ਸਮੇਤ ਪਹੁੰਚੇ ਨੇ। ਚਿੱਠੀਆਂ
ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਮਿਹਰਬਾਨ, ਮਿਹਰਬਾਨ, ਮਿਹਰਬਾਨ ਜੀ, ਸਾਹਿਬ ਮੇਰਾ ਮਿਹਰਬਾਨ ਜੀ। ਮਿਹਰਬਾਨ, ਮਿਹਰਬਾਨ ਜੀ, ਸਾਹਿਬ ਮੇਰਾ ਮਿਹਰਬਾਨ ਜੀ। ਸੱਚ ਬੋਲੀਏ ਕਮਾਈ ਕਰੀਏ। ਬੋਲੀਏ ਕਮਾਈ ਕਰੀਏ ਧਰਮ ਦੀ, ਸਤਿਗੁਰ ਬੇੜਾ ਬੰਨੇ ਲਾਉਣਗੇ। ਸੱਚ ਬੋਲੀਏ, ਕਮਾਈ ਕਰੀਏ ਧਰਮ ਦੀ, ਸਤਿਗੁਰ ਬੇੜਾ ਬੰਨੇ ਲਾਉਣਗੇ। ਕਮਾਈ ਕਰੀਏ ਧਰਮ ਦੀ, ਸਤਿਗੁਰ ਬੇੜਾ ਬੰਨੇ ਲਾਉਣਗੇ, ਸੰਗ ਤੇ ਸਤਿਗੁਰ ਬੇੜਾ ਬੰਨੇ ਲਾਉਣਗੇ। ਸਤਿਗੁਰ ਬੇੜਾ ਬੰਨੇ ਲਾਉਣਗੇ, ਸੰਗ ਤੇ ਸਤਿਗੁਰ ਬੇੜਾ ਬੰਨੇ ਲਾਉਣਗੇ। ਸੱਚ ਬੋਲੀਏ, ਕਮਾਈ ਕਰੀਏ ਧਰਮ ਦੀ, ਬਾਬਾ ਬੇੜਾ ਬੰਨੇ ਲਾਊਗਾ। ਸੱਚ ਬੋਲੀਏ, ਕਮਾਈ ਕਰੀਏ ਧਰਮ ਦੀ, ਬਾਬਾ ਬੇੜਾ ਬੰਨੇ ਲਾਊਗਾ। ਸੱਚ ਬੋਲੀਏ, ਕਮਾਈ ਕਰੀਏ ਧਰਮ ਦੀ, ਬਾਬਾ ਬੇੜਾ ਬੰਨੇ ਲਾਊਗਾ। ਬੋਲੀਏ, ਕਮਾਈ ਕਰੀਏ ਧਰਮ ਦੀ, ਬਾਬਾ ਬੇੜਾ ਬੰਨੇ ਲਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਚੱਲ, ਜਾਣ ਦੇ, ਜਾਣ ਦੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਡੇ ਵੀਰ, ਗੁਰੂ ਦੇ ਵਜ਼ੀਰ ਗਿਆਨੀ ਕੁਲਵਿੰਦਰ ਸਿੰਘ ਜੀ ਵੱਲੋਂ ਬੇਨਤੀ ਹੈ ਭਾਈ, ਸਾਰੀ ਪ੍ਰਬੰਧਕਾਂ ਵੱਲੋਂ ਬੇਨਤੀ ਹੈ ਸੰਗਤ ਨੂੰ ਕਿ ਜਿੱਥੇ ਵੀ ਜਗ੍ਹਾ ਮਿਲਦੀ ਹੈ, ਬੈਠ ਕੇ ਆਰਾਮ ਨਾਲ, ਪਿਆਰ ਨਾਲ ਲੰਗਰ ਛਕਣ ਦੀ ਕਿਰਪਾਲਤਾ ਕਰੋ। ਅਤੇ ਸਾਡੇ ਸਤਿਕਾਰਯੋਗ ਢਾਡੀ ਸਾਹਿਬਾਨ, ਉਹਨਾਂ ਪਾਸੋਂ ਗੁਰ ਇਤਿਹਾਸ, ਗੁਰੂ ਜਸ ਸੁਣ ਕੇ।
ਬਾਬਾ ਸੋਹਣਾ ਪੈ ਗਿਆ, ਬਾਬਾ ਸਿੱਖੀ ਦੀਆਂ ਲੰਬੀਆਂ ਤੇ ਔਖੀਆਂ ਦਾਦੀ ਮਾਂ।